ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਕਮ ਬਖਤਰੀ ਵਾਲਾ ਬੇਟਾ।
ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹਦਾ ਮੇਨ ਪਰਪਸ ਕੀ ਸੀਗਾ?
ਇਹ ਸਾਡੀ ਅ, ਕਲਾਕਾਰਾਂ ਦੀ ਸੰਸਥਾ ਹੈ, ਪਿਛਲੇ ਪੈਂਤੀ ਸਾਲ ਤੋਂ ਕੰਮ ਕਰਦੀ ਹੈ ਕਲਾਕਾਰਾਂ ਦੀ ਭਲਾਈ ਵਾਸਤੇ, ਅ, ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵਾਸਤੇ ਤੇ ਹੋਰ ਨਵੇਂ ਬੱਚਿਆਂ ਨੂੰ ਇੰਟਰੋਡਿਊਸ ਕਰਾਉਣ ਵਾਸਤੇ। ਲੋਕ ਗਾਇਕ ਕਲਾ ਮੰਚ ਐਚ ਇੰਟਰਨੈਸ਼ਨਲ ਇਹ ਸਾਡੀ ਸੰਸਥਾ ਹੈ। ਅੱਜ ਉਹਦੀ ਡੱਬਾ ਇਕਾਈ ਦੀ ਚੋਣ ਕੀਤੀ ਹੈ ਲੁਧਿਆਣੇ ਦੇ ਵਿੱਚ, ਅ, ਜਿਹਦੇ ਵਿੱਚ ਮਲਕੀਤ ਸਿੰਘ ਦਿਓਲ ਸਾਹਿਬ ਨੂੰ ਪ੍ਰਧਾਨ ਚੁਣਿਆ ਗਿਆ ਤੇ ਅ, ਉਪ ਪ੍ਰਧਾਨ ਰੁਪਿੰਦਰ, ਅ, ਸਾਡੇ ਰੁਪਿੰਦਰ ਭਾਜੀ ਹੋਣਗੇ ਤੇ ਅ, ਰਕੇਸ਼ ਸ਼ਰਮਾ ਜੀ, ਉਹਨਾਂ ਦੀ ਅੱਜ ਦੇ ਅ, ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ। ਅਸੀਂ ਪੰਜਾਬ, ਪੰਜਾਬੀਅਤ ਅਤੇ ਕਲਾਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦੇ ਹੱਲ ਵਾਸਤੇ ਅ, ਇਹ ਸੰਸਥਾ ਬਣਾਈ ਹੋਈ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕੋਈ ਅ, ਅਸੀਂ ਆਪਣੀਆਂ ਕਿਵੇਂ ਸੇਵਾਵਾਂ ਦੇ ਸਕਦੇ ਹਾਂ। ਜਿਵੇਂ ਜੇ ਅਸੀਂ ਕਲਾਕਾਰਾਂ ਦੀ ਗੱਲ ਕਰੀਏ, ਕੁਝ ਬਜ਼ੁਰਗ ਹੋ ਗਏ ਲੋਕ ਕਲਾਕਾਰ, ਕੁਝ ਬਿਮਾਰ ਲੋਕ ਨੇ, ਕੁਝ ਐਕਸੀਡੈਂਟਲ ਪਏ ਨੇ ਤੇ ਕੁਝ ਅਪਾਹਜ ਨੇ ਤੇ ਕੁਝ ਅ, ਸਮੇਂ ਨੇ ਡਿਸਟਰਬ ਕੀਤੇ ਹੋਏ ਲੋਕ ਨੇ, ਉਹਨਾਂ ਦੀ ਮਦਦ ਵਾਸਤੇ ਕੰਮ ਕਰਦੀ ਹੈ ਸਾਡੀ ਸੰਸਥਾ।
ਅਗਰ ਜਿਵੇਂ ਨਵੀਂ ਪੀੜ੍ਹੀ ਆ ਰਹੀ ਹੈ, ਤੁਸੀਂ ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਜਾ- ਦੇਣਾ ਚਾਹੁੰਦੇ ਹੋ ਕਿ ਜਿਵੇਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਇਸ ਗੀਤਕਾਰ ਦੀ ਲਾਈਨ ਦੇ ਵਿੱਚ, ਤੁਸੀਂ ਗੀਤ ਗਾਉਂਦੇ ਆਏ ਹੋ।
ਜੀ। ਹਾਂ, ਅੱਧੀ- ਅੱਧੀ ਸਦੀ ਆ ਗਈ। ਅੱਧੀ ਸਦੀ ਤੋਂ ਮੈਂ ਕੰਮ
ਹਾਂਜੀ ਤੇ ਤੁਸੀਂ ਨਵੀਂ ਪੀੜ੍ਹੀ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ?
ਅ, ਦੇਖੋ, ਅਸੀਂ ਇੱਕ ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਸੀਂ ਦੁਨੀਆ ਦੇ ਸਭ ਤੋਂ ਖੂਬਸੂਰਤ ਖਿੱਤੇ 'ਚ ਰਹਿੰਦੇ ਹਾਂ, ਜਿਹਨੂੰ ਪੰਜਾਬ ਕਹਿੰਦੇ ਆ। ਪੂਰੀ ਦੁਨੀਆ ਇਹਦੇ ਤੇ ਫਖਰ ਕਰਦੀ ਹੈ ਅ, ਇਹਦੇ ਕਲਚਰ ਨੂੰ। ਔਰ ਅੱਜ ਜਿਹੜੀ ਪੰਜਾਬੀ ਅ, ਮਾਂ ਬੋਲੀ ਹੈ, ਪੰਜਾਬੀ ਸੰਗੀਤ ਹੈ, ਉਹ ਸੰਸਾਰ 'ਚ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਗੋਰੇ ਲੋਕ ਵੀ ਸਾਡੇ ਗੀਤਾਂ ਦਾ ਇੰਜੋਏ ਕਰਦੇ ਹੈ, ਠੀਕ ਹੈ ਨਾ ਜੀ? ਅ, ਵੱਖ-ਵੱਖ ਅ, ਭਾਸ਼ਾਵਾਂ ਵਾਲੇ ਜਿਹੜੇ ਲੋਕ ਹੈ, ਤੁਸੀਂ ਮੈਂ ਫਾਰ ਐਗਜ਼ਾਮਪਲ ਆਪਾਂ ਹਿੰਦੀ ਮੂਵੀਜ਼ ਦੀ ਗੱਲ ਕਰਦੇ ਹਾਂ, ਇਹੋ ਜਿਹੀ ਕੋਈ ਹਿੰਦੀ ਫਿਲਮ ਅੱਜ ਕੱਲ੍ਹ ਨਹੀਂ ਬਣ ਰਹੀ ਜਿਹਦੇ ਵਿੱਚ ਕੋਈ ਨਾ ਕੋਈ ਪੰਜਾਬੀ Song ਜਾਂ ਪੰਜਾਬੀ ਟੱਚ ਨਾ ਹੋਵੇ। ਅ, ਐਡੇ ਵੱਡੇ ਕਲਚਰ ਦੇ ਵਿੱਚ ਘਚੋਲਾ ਪੈ ਜਾਣਾ, ਸੰਗੀਤ 'ਚ ਸ਼ੋਰ ਸ਼ਰਾਬਾ ਭਾਰੂ ਹੋ ਜਾਣਾ, ਇਹਦੀ ਸ਼ਬਦਾਵਲੀ 'ਚ, ਇਹਦੇ ਲੋਕ ਗੀਤਾਂ 'ਚ ਨੂੰ ਗੁਆਚ ਜਾਣਾ, ਖਬਰਾਂ ਵਰਗੇ ਗੀਤ ਚੱਲਣੇ, ਚੰਦ ਦਿਨਾਂ ਦੀਆਂ ਗੱਲਾਂ। ਅ, ਅਸੀਂ ਇਹ ਸੋਚਦੇ ਹਾਂ ਵੀ ਜਿਹੜੀ ਨਵੀਂ ਪੀੜ੍ਹੀ ਹੈ, ਅੱਜ ਅਸੀਂ ਇਸ ਬੇਟੀ ਦਾ ਗੀਤ ਰਿਲੀਜ਼ ਕੀਤਾ ਹੈ ਸੀਰਤ ਦਾ, ਤੁਸੀਂ- ਨਾ ਡੋਲੀ ਮੇਰੀ ਤੋਰ ਬਾਬਲਾ।
ਨਾ ਡੋਲੀ ਮੇਰੀ ਤੋਰ।
ਸੋ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਬੱਚੇ ਆਪਣੇ ਕਲਚਰ ਨਾਲ, ਆਪਣੀ ਸੱਭਿਅਤਾ ਦੇ ਨਾਲ ਜੁੜ ਕੇ ਕੰਮ ਕਰਨ। ਸਾਡੀ ਜਿਹੜੀ ਮੌਲਿਕਤਾ ਹੈ, ਸਾਡੀ ਜਿਹੜੀ ਲਿਆਕਤ ਹੈ, ਸਾਡੀ ਜਿਹੜੀ ਉਚਾਈ ਹੈ ਪੰਜਾਬੀ ਮਾਂ ਬੋਲੀ ਦੀ, ਉਹਨੂੰ ਬਰਕਰਾਰ ਰੱਖਿਆ ਜਾਵੇ, ਚਾਹੇ ਉਹ ਗੀਤ ਹੈ, ਚਾਹੇ ਸੰਗੀਤ ਹੈ। ਅਸੀਂ ਅਮ, ਮੈਂ ਇਹੀ ਅ, ਨਵੇਂ ਬੱਚਿਆਂ ਨੂੰ ਕਹਿਣਾ ਚਾਹੂੰਗਾ, ਗਾਓ, ਖੁੱਲ੍ਹ ਕੇ ਗਾਓ, ਜਿਵੇਂ ਤੁਹਾਡਾ ਦਿਲ ਕਰਦਾ ਉੱਦਾਂ ਗਾਓ, ਪਰ ਬੇਸ ਨਾਲੋਂ ਨਾ ਟੁੱਟੋ। ਅਸੀਂ ਸਾਡਾ ਇੱਕ ਕਲਚਰ ਹੈ, ਸਾਡੀ ਦੁਨੀਆ ਇੱਕ।
ਇਹ 'ਚ ਉਕਸਾਉਣ ਵਾਲੇ ਗੀਤ, ਭੜਕਾਉਣ ਵਾਲੇ ਗੀਤ ਤੇ ਮਰਵਾਉਣ ਵਾਲੇ ਗੀਤਾਂ ਤੋਂ ਗੁਰੇਜ਼ ਕੀਤਾ ਜਾਵੇ। ਪਿਆਰ ਦੀ, ਮੁਹੱਬਤ ਦੀ ਬਾਤ ਪਾਈਏ। ਬਾਬੇ ਨਾਨਕ ਦੀ ਦੁਨੀਆ ਇੱਥੇ ਹੈ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਉਸ ਕਲਚਰ ਦੇ ਬੰਦੇ ਹਾਂ। ਸੋ ਬੱਚਿਆਂ ਨੂੰ ਇਹੀ ਗੱਲ ਕਹਾਂਗੇ ਵੀ ਚੰਗੇ ਤੋਂ ਚੰਗੇ ਗੀਤ, ਚੰਗੇ ਤੋਂ ਚੰਗਾ ਸੰਗੀਤ ਲੋਕਾਂ ਨੂੰ ਪਰੋਸਿਆ ਜਾਵੇ, ਜਿਹਦੇ ਨਾਲ ਇਸ ਟਫ ਲਾਈਫ ਦੇ ਵਿੱਚ ਲੋਕਾਂ ਨੂੰ ਕੁਝ ਨਾ ਕੁਝ ਸਕੂਨ ਮਿਲੇ।
ਠੀਕ।
ਰਿਲੀਜ਼ ਹੋ ਰਹੀ ਹੈ ਔਰ ਸੀਰਤ ਬੇਟੀ, ਜਿਸ ਨੇ ਪਹਿਲਾਂ ਦੇਵਲ ਮਿਊਜ਼ਿਕ ਕੰਪਨੀ ਦੇ ਵਿੱਚ ਵੀ ਹਿੱਸਾ ਪਾਇਆ ਔਰ ਸਤਾਰੇ ਪੰਜਾਬ ਦੇ ਜਦੋਂ ਅਸੀਂ ਪ੍ਰੋਗਰਾਮ ਕਰਾਇਆ ਸੀ ਢੰਡ ਪੈਲਸ ਦੇ ਵਿੱਚ, ਉਸ ਥਾਂ ਤੇ ਵੀ ਸਾਡੇ ਮੁੱਖ ਮਹਿਮਾਨ ਹਾਕਮ ਬਖਤੜੀ ਵਾਲਾ ਜੀ ਸੀ ਔਰ ਉੱਥੋਂ ਇਹ ਚੁਣੀ ਹੋਈ ਲੜਕੀ ਹੈ। ਜਦੋਂ ਤੁਸੀਂ ਇਹ ਗਾਣਾ ਸੁਣੋਗੇ ਤਾਂ ਤੁਹਾਨੂੰ ਪਤਾ ਲੱਗਣਾ ਡੋਲੀ ਵਾਲਾ ਗਾਣਾ ਬਹੁਤ ਅੱਛਾ ਗਾਣਾ ਹੈ ਔਰ ਹਾਕਮ ਭਾਜੀ ਦੇ ਹੱਥੋਂ ਅਸੀਂ ਅੱਜ ਰਿਲੀਜ਼ ਕਰਾ ਰਹੇ ਹਾਂ ਨੰਬਰ। ਸਾਰਿਆਂ ਨੂੰ ਜੀ ਆਇਆਂ, most welcome.
Open challenge. All problem solution within twenty-one minute. Moin ji Samrat specialist ਨੌਕਰੀ ਤੇ ਕਾਰੋਬਾਰ ਦੇ ਵਿੱਚ ਤਰੱਕੀ, ਘਰ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪ੍ਰੇਮ ਵਿਆਹ, ਵਿਦੇਸ਼ ਯਾਤਰਾ, ਲక్ష్ਮੀ ਬੰਧਨ, ਲੂਟੋ ਮੈਕਸ ਲਾਟਰੀ, ਮਨਚਾਹਿਆ ਪਿਆਰ, ਵਸ਼ੀਕਰਨ, ਕੀਤਾ ਕਰਾਇਆ, ਜ਼ਮੀਨ ਜਾਇਦਾਦ, ਕੋਰਟ ਕੇਸ, ਮੁਟਕਰਨੀ, ਭਟਕੋ ਚਾਹੇ ਜਿੱਥੇ ਪਰ ਕੰਮ ਹੋਏਗਾ ਇੱਥੇ। ਫੋਨ ਕਰਦਿਆਂ ਹੀ ਜ਼ਿੰਦਗੀ ਸਵਾਰੋ। ਮਿਲੋ ਲੁਧਿਆਣਾ ਦੇ ਵਿੱਚ। Mobile number nine eight seven eight six seven eight six six zero.